ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਦੋਂ ਵੀ ਆਪਾਂ ਵਿਚਾਰ ਕਰਦੇ ਹਾਂ ਬਹੁਤੀ ਦਫਾ, ਤਾਂ ਹਮੇਸ਼ਾ ਪਰਮੇਸ਼ਰ ਦੇ ਨਾਮ ਦੀ ਵਿਚਾਰ ਦਾ ਕੋਈ ਨਾ ਕੋਈ ਵਿੱਚ ਵਿਚਾਰ ਆ ਜਾਂਦੀ ਹੈ। ਪਰਮੇਸ਼ਰ ਦੇ ਨਾਮ ਨੂੰ ਆਪਾਂ ਹਮੇਸ਼ਾ ਸਿਰਮੌਰ ਰੱਖਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਤੇ, ਹਰ ਇੱਕ ਅੰਗ ਤੇ ਪਤਾ ਨਹੀਂ ਪਾਤਸ਼ਾਹ ਨੇ, ਭਗਤ ਸਾਹਿਬਾਨ ਨੇ ਕਿੰਨੀ ਵਾਰ, ਕਿੰਨੀ ਕਿੰਨੀ ਵਾਰ ਸਾਨੂੰ ਯਾਦ ਦਿਵਾਇਆ ਹੈ ਕਿ ਪਰਮੇਸ਼ਰ ਦਾ ਨਾਮ ਜਪਣਾ ਹੈ, ਪਰਮੇਸ਼ਰ ਨੂੰ ਯਾਦ ਕਰਨਾ ਹੈ, ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਹੈ, ਪਰਮੇਸ਼ਰ ਨੂੰ ਸਿਮਰਨਾ ਹੈ, ਪਰਮੇਸ਼ਰ ਦਾ ਨਾਮ ਜਪਣਾ ਹੈ। ਇਹ ਜੋ ਪਰਮੇਸ਼ਰ ਦਾ ਨਾਮ ਹੈ, ਕਈ ਦਫਾ ਸਾਡੇ ਮਨ ਦੇ ਵਿੱਚ, ਜੋ ਤੇ ਜਗਿਆਸੂ ਜਨ ਪਹਿਲਾਂ ਤੋਂ ਹੀ ਇਸ ਰਸਤੇ ਤੇ ਤੁਰੇ ਹੋਏ ਨੇ, ਉਹ ਭਲੀ ਭਾਂਤ ਜਾਣਦੇ ਨੇ ਕਿ ਸਾਨੂੰ ਕਿਸ ਨਾਮ ਨੂੰ ਜਪਣ ਦਾ ਪਾਤਸ਼ਾਹ ਨੇ ਸੰਦੇਸ਼ ਦਿੱਤਾ ਹੈ, ਉਪਦੇਸ਼ ਦਿੱਤਾ ਹੈ, ਸਿੱਖਿਆ ਦਿੱਤੀ ਹੈ। ਪਰ ਜੋ ਵੀਰ ਭੈਣ ਅਜੇ ਵੀ ਦੁਬਿਧਾ ਵਿੱਚ ਹਨ, ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਹਿਗੁਰੂ ਗੁਰਮੰਤਰ ਨਾਮ ਜਪਣ ਦੀ ਹਦਾਇਤ ਕੀਤੀ ਹੈ। ਸਾਡੇ ਲਈ ਇਹ ਗੁਰੂ ਦਾ ਉਪਦੇਸ਼ ਹੈ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਅਸੀਂ ਅੰਮ੍ਰਿਤ ਪਾਨ ਕਰਦੇ ਹਾਂ, ਪੰਜ ਪਿਆਰੇ ਸਾਨੂੰ ਵਾਹਿਗੁਰੂ ਗੁਰਮੰਤਰ ਤਿੰਨ ਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੱਕਾ ਕਰਵਾਉਂਦੇ ਨੇ। ਇਸ ਤਰ੍ਹਾਂ ਸਾਨੂੰ ਇਹ ਦ੍ਰਿੜਤਾ ਹੈ ਕਿ ਸਾਡੇ ਲਈ ਵਾਹਿਗੁਰੂ ਗੁਰਮੰਤਰ ਨਾਮ ਜਪਣਾ ਹੈ। ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰਦੇ ਹਾਂ, ਹੌਲੀ ਹੌਲੀ, ਹੌਲੀ ਹੌਲੀ ਜਿਸ ਤਰ੍ਹਾਂ ਸਾਡੇ ਮਨ ਦੇ ਵਿੱਚ ਇੱਛਾ ਉਤਪੰਨ ਹੁੰਦੀ ਹੈ ਪਰਮੇਸ਼ਰ ਦੀ ਪ੍ਰਾਪਤੀ ਲਈ, ਸਾਡਾ ਨਾਮ ਜਪਣਾ ਨਿਰੰਤਰ ਹੁੰਦਾ ਜਾਂਦਾ ਹੈ। ਸਾਡਾ ਨਾਮ ਜਪਣ ਦਾ ਸਮਾਂ ਵੱਧਦਾ ਜਾਂਦਾ ਹੈ, ਸਾਡਾ ਪ੍ਰੇਮ ਵੱਧਦਾ ਜਾਂਦਾ ਹੈ। ਇਸ ਤਰ੍ਹਾਂ ਹੌਲੀ ਹੌਲੀ ਸਾਡਾ ਨਾਮ ਦੇ ਵਿੱਚ ਪ੍ਰੇਮ ਪੈ ਜਾਂਦਾ ਹੈ। ਫਿਰ ਅਸੀਂ ਨਾਮ ਨੂੰ ਭੁੱਲ ਨਹੀਂ ਸਕਦੇ। ਜਿਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਨੂੰ ਨਹੀਂ ਭੁੱਲਦੀ, ਇਸ ਤਰ੍ਹਾਂ ਹੀ ਇੱਕ ਜਗਿਆਸੂ ਪਰਮੇਸ਼ਰ ਦੇ ਨਾਮ ਨੂੰ ਨਹੀਂ ਭੁੱਲਦਾ। ਉਹਦੇ ਲਈ ਨਾਮ ਬਹੁਤ ਜ਼ਰੂਰੀ ਹੋ ਜਾਂਦਾ ਹੈ। ਨਾਮ ਤੋਂ ਬਿਨਾਂ ਉਹ ਰਹਿ ਨਹੀਂ ਸਕਦਾ।
ਦੂਸਰੇ ਪਾਸੇ ਪਰਮੇਸ਼ਰ ਵੀ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ, ਸ਼ੁਰੂ ਤੋਂ ਰੱਖਦਾ ਆਇਆ, ਮੁੱਢ ਕਦੀਮ ਤੋਂ। ਆਪਣੇ ਭਗਤਾਂ ਨੂੰ ਬੱਚਾ ਜਿਸ ਤਰ੍ਹਾਂ ਬੱਚੇ ਨੂੰ ਮਾਂ ਪਿਆਰ ਕਰਦੀ ਹੈ, ਉਸ ਤਰ੍ਹਾਂ ਆਪਣੇ ਭਗਤਾਂ ਨੂੰ ਸੀਨੇ ਨਾਲ ਲਾ ਕੇ ਰੱਖਦਾ। ਪਾਤਸ਼ਾਹ ਦੀ ਤੁਕ ਹੈ, ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਕਹਿੰਦੇ ਜਿਹਨੂੰ ਪਰਮੇਸ਼ਰ ਦਾ ਨਾਮ ਪਿਆਰਾ ਹੋ ਜਾਂਦਾ ਹੈ, ਪਰਮੇਸ਼ਰ ਉਹਨਾਂ ਦੇ ਸਾਰੇ ਕੰਮ ਆਪ ਕਰਦਾ ਹੈ, ਉਹਨਾਂ ਨੂੰ ਕਿਸੇ ਚਿੰਤਾ ਦੀ ਲੋੜ ਨਹੀਂ। ਕਿਸੇ ਉਹਨਾਂ ਦੇ ਆਪਣੇ ਉੱਦਮ ਤੋਂ ਬਿਨਾਂ ਉਹਨਾਂ ਦੇ ਸਾਰੇ ਕੰਮ ਪਰਮੇਸ਼ਰ ਆਪ ਸਵਾਰਦਾ ਹੈ। ਇਹ ਹੈ ਉਹ ਆਪਣੇ ਭਗਤਾਂ ਦਾ ਖਿਆਲ ਆਪ ਰੱਖਦਾ ਹੈ, ਆਪਣੇ ਜਨ ਦੀ ਪੈਜ ਆਪ ਸਵਾਰਦਾ ਹੈ, ਪੈਜ ਰੱਖਦਾ ਹੈ। ਫਿਰ ਕਿਉਂ ਨਾ ਅਸੀਂ ਜੋ ਹੋਰ ਕੰਮ ਕਰਦੇ ਹਾਂ ਉਹਨਾਂ ਦੇ ਵਿੱਚੋਂ ਸਮਾਂ ਕੱਢੀਏ, ਅਸੀਂ ਉਸ ਪਰਮੇਸ਼ਰ ਦਾ ਨਾਮ ਜਪੀਏ ਜੋ ਸਾਡੇ ਸਾਰੇ ਕੰਮ ਸਵਾਰਨ ਵਾਲਾ ਹੈ। ਅਸੀਂ ਇੱਕ ਕੰਮ ਕਰੀਏ, ਬਾਕੀ ਕੰਮ ਪਰਮੇਸ਼ਰ ਸਾਡੇ ਆਪ ਕਰਦਾ ਹੈ। ਆਓ ਉਹਦੇ ਤੋਂ ਨਾਮ ਦੀ ਦਾਤ ਮੰਗੀਏ, ਨਾਮ ਜਪਣ ਦੀ ਸਮਰੱਥਾ ਮੰਗੀਏ ਕਿ ਤੂੰ ਹੀ ਰਹਿਮਤ ਕਰਕੇ ਜਪਾ ਸੱਚੇ ਪਾਤਸ਼ਾਹ, ਆਪ ਦੇ ਨਾਮ ਦੇ ਨਾਲ ਪ੍ਰੀਤ ਪਾ ਦੇ। ਵਾਹਿਗੁਰੂ ਜੀ।